ਅਗਲੀ ਗੱਲ ਕਰਦੇ ਜਾਈਏ, ਰਾਸ਼ਟਰਪਤੀ ਟਰੰਪ ਹੁਣਾਂ ਦਾ ਜਿਹੜਾ ਏਸ਼ੀਆ ਦੇ ਦੌਰੇ ਦੇ ਵਿੱਚ ਇੱਕ ਹੋਰ ਐਗਰੀਮੈਂਟ ਸਾਹਮਣੇ ਆਇਆ। ਸਾਊਥ ਕੋਰੀਆ, ਜਿਨ੍ਹਾਂ ਨੇ ਆਪਣਾ ਇੱਥੇ ਹੰਡਾਈ ਦਾ ਇੱਕ ਬੈਟਰੀ ਪਲਾਂਟ ਲਾਉਣਾ ਸੀ, ਜਿੱਥੇ ਆਈਸ ਦੀ ਬਾਅਦ ਦੇ ਵਿੱਚ ਰੇਡ ਵੱਜੀ ਸੀ, 400 ਬੰਦੇ ਜਿਹੜੇ ਉਹ ਡਿਟੇਨ ਕੀਤੇ ਗਏ ਸੀ, ਫਿਰ ਉਹ ਵਾਪਸ ਚਲੇ ਗਏ। ਸੋ ਰਿਸ਼ਤਿਆਂ 'ਚ ਖਟਾਸ ਜਿਹੜੀ ਉਹ ਆ ਗਈ ਸੀਗੀ। ਪਰ ਅੱਜ ਰਾਸ਼ਟਰਪਤੀ ਟਰੰਪ ਉੱਥੇ ਜਦੋਂ ਪਹੁੰਚੇ ਆ ਸਾਊਥ ਕੋਰੀਆ ਦੇ ਵਿੱਚ, ਤੇ ਉਹਨਾਂ ਨੇ ਟ੍ਰੇਡ ਡੀਲ ਦੇ ਉੱਤੇ ਕਹਿੰਦੇ ਵੀ ਦੋਨਾਂ ਧਿਰਾਂ ਨੇ ਐਗਰੀਮੈਂਟ ਕਰ ਲਿਆ ਆ। ਉਹਨਾਂ ਨੇ ਹਾਂ ਜਿਹੜੀ ਆ ਹਰੀ ਝੰਡੀ ਆ ਉਹ ਕਰ ਦਿੱਤੀ ਆ। ਸੋ ਟ੍ਰੇਡ ਡੀਲ ਜਿਹੜੇ ਰਾਸ਼ਟਰਪਤੀ ਟਰੰਪ ਤੇ ਜਿਹੜੇ ਸਾਊਥ ਕੋਰੀਆ ਦੇ ਲੀਡਰ ਲੀ ਜੈ ਮਿਊਂਗ, ਉਹਨਾਂ ਦੇ ਵਿਚਾਲੇ ਜਿਹੜੀ ਉਹ ਬਣ ਚੁੱਕੀ ਹੈਗੀ ਆ। ਟਰੰਪ ਹੁਣਾਂ ਦੇ ਏਜੰਡੇ ਦੇ ਉੱਤੇ ਹੁਣ ਅਗਲੀ ਜਿਹੜੀ ਗੱਲਬਾਤ ਆ, ਚਾਈਨਾ ਦੇ ਜਿਹੜੇ ਲੀਡਰ ਰਾਸ਼ਟਰਪਤੀ ਆ ਸ਼ੀ ਜਿਨਪਿੰਗ ਦੇ ਨਾਲ ਜਿਹੜੀ ਉਹ ਹੋਵੇਗੀ। ਸੋ ਇਹ ਹੁਣ ਇਸ ਤਰੀਕੇ ਦੀ ਜਿਹੜੀ ਟ੍ਰੇਡ ਡੀਲ ਆ, ਉਹ ਹੁਣ ਦੇਖਦੇ ਆ ਵੀ ਕਿਸ ਤਰੀਕੇ ਦੇ ਨਾਲ ਅੱਗੇ ਜਿਹੜੀ ਆ ਇਸ ਦੇ ਵਿੱਚ ਵੱਧਦੀ ਆ। ਪਰ ਇਹ ਇੱਕ ਚੰਗੀ ਗੁੱਡ ਨਿਊਜ਼ ਆ ਵੀ ਸਾਊਥ ਕੋਰੀਆ ਤੇ ਯੂਐਸ ਦਾ ਜਿਹੜਾ ਐਗਰੀਮੈਂਟ ਆ ਉਹ ਹੁਣ ਹੋ ਚੁੱਕਾ ਆ। ਇਸ ਐਗਰੀਮੈਂਟ ਦੇ ਤਹਿਤ ਜਿਹੜੇ ਸਾਊਥ ਕੋਰੀਆ ਵਾਲੇ ਆ, ਉਹ ਅਮਰੀਕਾ ਦੇ ਜਿਹੜੇ ਪਲੇਨਸ ਆ, ਅਮਰੀਕਨ ਪਲੇਨਸ ਆ, ਉਹ ਉਹਨਾਂ ਨੂੰ ਬਾਏ ਕਰਨਗੇ ਤੇ ਨਾਲ ਨੈਚੁਰਲ ਗੈਸ ਵੀ ਜਿਹੜੀ ਉਹ ਬਾਏ ਕੀਤੀ ਜਿਹੜੀ ਉਹ ਜਾਊਗੀ। ਟਰੰਪ ਹੁਣਾਂ ਨੇ ਰਿਪੋਰਟਰਸ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ, "We did, we did, we did reach a deal." Dinner ਜਿਹੜਾ ਹੋਸਟ ਕੀਤਾ ਗਿਆ ਸੀ ਸਾਊਥ ਕੋਰੀਆ ਦੇ ਪ੍ਰੈਜ਼ੀਡੈਂਟ ਲੀ ਜੀ ਮਿਉਂਗ ਹੁਣਾਂ ਦੇ ਦੁਆਰਾ। ਵਾਈਟ ਹਾਊਸ ਨੇ ਜਿਹੜੀ ਫੈਕਟ ਸ਼ੀਟ ਰਿਲੀਜ਼ ਕੀਤੀ ਆ, ਉਸ ਦੇ ਵਿੱਚ ਜਿਹੜਾ ਉਹ ਕਿਹਾ ਆ ਵੀ ਜਿਹੜੀ ਕੋਰੀਅਨ ਏਅਰ ਆ ਉਹ 103 ਨਵੇਂ ਬੋਇੰਗ ਦੇ ਏਅਰਕ੍ਰਾਫਟ ਆ ਉਹਨਾਂ ਨੂੰ ਖਰੀਦੇਗੀ। ਇਸ ਤੋਂ ਇਲਾਵਾ ਜਿਹੜੇ ਇੰਜਨ ਮੈਨੂਫੈਕਚਰਰ ਹੈਗੇ ਆ ਸਿੰਸਨਾਟੀ ਬੇਸਡ ਜੀਈ ਏਰੋਸਪੇਸ, ਉਹਨਾਂ ਦੇ ਇੰਜਨ ਖਰੀਦੂਗੀ ਤੇ ਕੁੱਲ ਮਿਲਾ ਕੇ 50 ਬਿਲੀਅਨ ਡਾਲਰ ਦਾ ਜਿਹੜਾ ਸਮਾਨ ਆ ਸਾਊਥ ਕੋਰੀਆ ਆ ਉਹ ਖਰੀਦਣ ਜਾ ਰਹੀ ਹੈਗੀ ਆ। ਸਾਊਥ ਕੋਰੀਆ ਨੇ ਇਹ ਵੀ ਮੰਨਿਆ ਵੀ ਉਹ 3.3 ਮਿਲੀਅਨ ਟਨ ਹਰ ਸਾਲ ਅਮਰੀਕਨ ਲਿਕੁਇਡ ਨੈਚੁਰਲ ਗੈਸ ਆ ਉਸ ਨੂੰ ਜਿਹੜਾ ਉਹ ਖਰੀਦਿਆ ਕਰੇਗੀ ਤੇ 3 ਬਿਲੀਅਨ ਡਾਲਰ ਇਨਵੈਸਟ ਕਰੇਗੀ ਅਗਲੇ 5 ਸਾਲਾਂ ਦੇ ਵਿੱਚ ਯੂਐਸ ਦੇ ਪਾਵਰ ਗ੍ਰਿਡ ਇਨਫਰਾਸਟ੍ਰਕਚਰ ਦੇ ਨਾਲ। ਤੇ 150 ਬਿਲੀਅਨ ਡਾਲਰ ਦੀ ਕਹਿੰਦੇ ਵੀ ਲੋਨਸ ਆ ਉਹ ਹੋਣਗੇ, ਜਿਹਦੇ ਵਿੱਚ ship building, port infrastructure investment ਆ ਉਹ ਬਣਾਈ ਜਾਊਗੀ, ਜਿਹਦੇ ਵਿੱਚ ਦੋਨੋਂ ਮੁਲਕ ਅੱਧੋ ਅੱਧ 50-50% ਜਿਹੜਾ ਆ ਖਰਚਾ ਆ ਉਸ ਦੇ ਵਿੱਚ ਝੱਲਣਗੇ। ਟ੍ਰੈਜਰੀ ਸਕੱਤਰ ਸਕਾਟ ਬੈਸੈਂਟ ਨੇ ਜਿਹੜਾ ਇਹ ਕਿਹਾ ਵੀ ਟ੍ਰੇਡ ਬ੍ਰੇਕ ਥਰੂ ਜਿਹੜਾ ਸਾਊਥ ਕੋਰੀਆ ਦੇ ਨਾਲ ਅਨਲਾਈਕਲੀ ਸੀਗਾ ਇਸ ਅਨਾਉਂਸਮੈਂਟ ਤੋਂ ਪਹਿਲਾਂ, ਪਰ ਰਾਸ਼ਟਰਪਤੀ ਟਰੰਪ ਜਦ ਖੁਦ ਉੱਥੇ ਹੁਣ ਗਏ ਆ ਤਾਂ ਇਹ ਡੀਲ ਨੂੰ ਨੇਪਰੇ ਜਿਹੜਾ ਉਹ ਚਾੜ੍ਹ ਕੇ ਵਾਪਸ ਜਿਹੜੇ ਉਹ ਪਹੁੰਚੇ ਆ। ਸੋ ਕਹਿੰਦੇ ਵੀ ਕੱਲ੍ਹ ਰਾਤ ਤੱਕ ਪ੍ਰੋਸਪੈਕਟ ਕੋਈ ਬਾਹਲਾ ਰੌਸ਼ਨੀ ਨਹੀਂ ਸੀ ਨਜ਼ਰ ਆ ਰਹੀ, ਨਾਟ that bright, ਤੇ ਪਰ ਕਹਿੰਦੇ ਵੀ ਡਰਾਮੈਟਿਕ ਪ੍ਰੋਗਰੈਸ ਆਪਾਂ ਅੱਜ ਇਸ ਦੇ ਵਿੱਚ ਦੇਖੀ ਆ। ਸਾਊਥ ਕੋਰੀਆ ਦੇ ਜਿਹੜੇ ਟੌਪ ਪ੍ਰੈਜ਼ੀਡੈਂਸ਼ੀਅਲ ਪਾਲਿਸੀ ਐਡਵਾਈਜ਼ਰ ਆ, ਉਸ ਦਾ ਜਿਹੜਾ ਇਹ ਕਹਿਣਾ ਸੀਗਾ। ਜੁਲਾਈ ਦੇ ਵਿੱਚ ਜਿਹੜੇ ਉਹਨਾਂ ਨੇ ਡੀਲ ਕੀਤੀ ਸੀਗੀ ਟਰੰਪ ਹੋਣਾ ਦੇ ਨਾਲ ਵੀ ਜਿਹੜੇ ਯੂਐਸ ਦੀ ਡਿਊਟੀ ਆ, ਉਸ ਨੂੰ 25% ਤੋਂ ਘਟਾ ਕੇ 15% ਕਰ ਦਿੱਤਾ ਜਾਵੇ। ਜੋ ਅਮਰੀਕਾ ਦੇ ਵਿੱਚ ਸਮਾਨ ਸਾਊਥ ਕੋਰੀਆ ਤੋਂ ਆ ਰਿਹਾ ਆ, ਉਹਦੇ ਵਿੱਚ ਕਾਪਰ, ਸਟੀਲ ਤੇ ਐਲੂਮੀਨੀਅਮ ਨੂੰ ਛੱਡਿਆ ਗਿਆ ਸੀ, ਉਹਨਾਂ ਉੱਤੇ ਜਿਹੜੀ ਆ ਉਹ ਜਿਹੜੇ ਉਸੇ ਤਰੀਕੇ ਦੇ ਨਾਲ ਲੱਗਣੇ ਸੀਗੇ। ਪਰ ਹੁਣ ਇੱਕ ਵਧੀਆ ਜਿਹੜੀ ਟ੍ਰੇਡ ਡੀਲ ਆ, ਉਹ ਬਣ ਚੁੱਕੀ ਹੈਗੀ ਆ। ਸੋ ਪਹਿਲਾਂ ਸਾਊਥ ਕੋਰੀਆ ਵਾਲੇ ਵੀ ਇਹੀ ਕਹਿੰਦੇ ਰਹੇ ਸੀਗੇ ਵੀ ਟਰੰਪ ਹੋਣਾ ਦੀਆਂ ਜਿਹੜੀਆਂ ਡਿਮਾਂਡਸ ਆ, ਉਹ ਸਾਡੇ ਲਈ ਜਿਹੜਾ ਉਹ ਨਹੀਂ ਮੰਨੀਆਂ ਜਾ ਸਕਦੀਆਂ, ਅਫੋਰਡ ਜਿਹੜਾ ਉਹ ਅਸੀਂ ਨਹੀਂ ਕਰ ਸਕਦੇ ਹੈਗੇ। 350 ਬਿਲੀਅਨ ਡਾਲਰ ਦਾ ਜਿਹੜਾ ਇਨਵੈਸਟਮੈਂਟ ਪੈਕੇਜ ਸੀ ਉਸ ਦੇ ਵਿੱਚ, ਪਰ ਟਰੰਪ ਹੋਣਾ ਨੇ ਉੱਥੇ ਪਹੁੰਚ ਕੇ ਇਵੈਂਚੁਅਲੀ ਜਿਹੜਾ ਆ ਇਸ ਡੀਲ ਨੂੰ ਜਿਹੜਾ ਉਹ ਸਿਰੇ ਚਾੜਿਆ ਆ, ਜਿਸ ਦੇ ਵਿੱਚ ਨੈਚੁਰਲ ਗੈਸ, ਪੋਰਟ ਬਿਲਡਿੰਗ ਤੇ ਜਿਹੜੇ ਜਹਾਜ਼ ਆ, ਉਹ ਸਾਊਥ ਕੋਰੀਆ ਵਾਲੇ ਹੁਣ ਅਮਰੀਕਾ ਤੋਂ ਖਰੀਦਣਗੇ।